ਦੱਦਾ ਦਾਤਾ ਏਕ ਹੈ, ਸਭ ਕੋ ਦੇਵਨ ਹਾਰ, ਦੇਂਦੇ ਤੋਟ ਨਾ ਆਵਈ ਅਗਣਤ ਭਰੇ ਭੰਡਾਰ। ਅਰਦਾਸ ਦਾ ਦੱਦਾ ਅੱਖਰ ਕਹਿ ਰਿਹਾ, ਸਿੱਖਾ ਗੁਰੂ ਤੇਰੀ ਝੋਲੀ ਵਿੱਚ ਦਾਤਾਂ ਪਾਉਣ ਵਾਲਾ ਹੈ। ਗੁਰੂ ਉਹ ਵੀ ਦਾਤਾਂ ਪਾ ਦਿੰਦਾ ਜਿਹੜੀਆਂ ਦਾਤਾਂ ਰੱਬ ਨੇ ਕਿਸਮਤ ਵਿੱਚ ਨਹੀਂ ਵੀ ਲਿਖੀਆਂ। ਗੁਰੂ ਵਿੱਚ ਐਡੀ ਵੱਡੀ ਤਾਕਤ ਹੈ ਜੀ। ਮੈਨੂੰ ਇੱਕ ਘਟਨਾ ਯਾਦ ਆ ਗਈ। ਧੰਨ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਇੱਕ ਮਾਤਾ ਆਉਂਦੀ ਹੈ। ਮਾਤਾ ਦੀ ਸਿੱਖਾਂ ਨੇ ਬੜੀ ਭਾਵਨਾ ਬਣਾਈ ਹੈ ਵੀ ਜਿਹੜਾ ਗੁਰੂ ਨਾਨਕ ਦੇ ਦਰ ਤੇ ਗਿਆ ਕਦੇ ਖਾਲੀ ਨਹੀਂ ਮੁੜਦਾ। ਗੁਰੂ ਨਾਨਕ ਦੇ ਦਰ ਤੇ ਲੋਕ ਰੋਂਦੇ ਆਉਂਦੇ ਐ, ਹੱਸਦੇ ਜਾਂਦੇ ਐ, ਖਾਲੀ ਝੋਲੀਆਂ ਲੈ ਕੇ ਆਉਂਦੇ ਐ, ਝੋਲੀਆਂ ਭਰਾ ਕੇ ਜਾਂਦੇ ਐ। ਮਾਤਾ ਤੂੰ ਵੀ ਗੁਰੂ ਅੱਗੇ ਜਾ ਕੇ ਅਰਦਾਸ ਕਰ। ਮੀਰੀ ਪੀਰੀ ਦੇ ਮਾਲਕ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਮਾਤਾ ਸੁਲੱਖਣੀ ਆਈ, ਆ ਕੇ ਗੁਰੂ ਅੱਗੇ ਫਰਿਆਦ ਕੀਤੀ, ਮਹਾਰਾਜ ਜੀ ਤੁਹਾਡੀਆਂ ਦਿੱਤੀਆਂ ਬੜੀਆਂ ਦਾਤਾਂ ਹੈ। ਮਹਾਰਾਜ ਤੁਸੀਂ ਪੈਸਾ ਵੀ ਬਹੁਤ ਦਿੱਤਾ ਹੈ, ਧਨ ਦੌਲਤ ਬਹੁਤ ਹੈ, ਜ਼ਮੀਨ ਜਾਇਦਾਦ ਬਹੁਤ ਹੈ, ਮਹਾਰਾਜ ਘਰ-ਬਾਰ ਬਹੁਤ ਵਧੀਆ ਬਣਿਆ ਹੋਇਆ ਹੈ, ਪਰ ਇਹ ਪੈਸਾ ਧਨ ਦੌਲਤ ਜ਼ਮੀਨ ਜਾਇਦਾਦ ਨੂੰ ਸਾਂਭਣ ਵਾਲਾ ਤੁਸੀਂ ਕੋਈ ਨਹੀਂ ਦਿੱਤਾ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਮਹਾਰਾਜ ਇਹਨਾਂ ਦਾਤਾਂ ਨੂੰ ਸਾਂਭਣ ਵਾਲਾ ਨਹੀਂ ਕੋਈ ਦਿੱਤਾ, ਕਿਰਪਾ ਕਰੋ ਮੇਰੇ ਕਰਮਾਂ 'ਚੋਂ ਔਲਾਦ ਦਾ ਸੁੱਖ ਲਿਖ ਦਿਓ। ਮੀਰੀ ਪੀਰੀ ਦੇ ਮਾਲਕ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਮਹਾਰਾਜ ਨੇ ਨੇਤਰ ਬੰਦ ਕੀਤੇ। ਨੇਤਰ ਬੰਦ ਕਰਕੇ ਮਹਾਰਾਜ ਨੇ 2 ਮਿੰਟ ਬਾਅਦ ਜਦੋਂ ਨੇਤਰ ਖੋਲੇ, ਮਹਾਰਾਜ ਕਹਿਣ ਲੱਗੇ, ਮਾਤਾ ਤੇਰੇ ਕਰਮਾਂ ਵਿੱਚ ਔਲਾਦ ਦਾ ਸੁੱਖ ਨਹੀਂ ਹੈ। ਮਾਤਾ ਦੀਆਂ ਭੁੱਬਾਂ ਨਿਕਲ ਗਈਆਂ ਜੀ। ਮਹਾਰਾਜ ਨਾਲ ਹੀ ਆਖਣ ਲੱਗੇ, ਮਾਤਾ ਇੱਕ ਜਨਮ ਕੀ ਤੇਰੇ ਕਰਮਾਂ ਵਿੱਚ 7 ਜਨਮ ਔਲਾਦ ਦਾ ਸੁੱਖ ਨਹੀਂ। ਮਾਤਾ ਸੁਲੱਖਣੀ ਅੱਖਾਂ ਵਿੱਚ ਵਰਾਗ ਦੇ ਹੰਝੂ ਐ, ਧੰਨ ਗੁਰੂ ਹਰਗੋਬਿੰਦ ਮਹਾਰਾਜ ਦੇ ਦਰਬਾਰ ਵਿੱਚੋਂ ਬਾਹਰ ਆ ਰਹੀ ਹੈ। ਸਾਹਮਣੇ ਬਾਬਾ ਬੁੱਢਾ ਸਾਹਿਬ ਖੜੇ ਐ, ਭਾਈ ਗੁਰਦਾਸ ਜੀ ਖੜੇ ਐ। ਬਾਬਾ ਬੁੱਢਾ ਸਾਹਿਬ ਨੇ ਮਾਤਾ ਨੂੰ ਪੁੱਛਿਆ, ਮਾਤਾ ਤੇਰੀਆਂ ਅੱਖਾਂ ਵਿੱਚ ਵਰਾਗ ਦੇ ਹੰਝੂ ਕਿਉਂ ਐ? ਤੂੰ ਕਿਉਂ ਰੋ ਰਹੀ ਐ? ਇਹ ਗੁਰੂ ਨਾਨਕ ਦਾ ਦਰ ਇਹੋ ਜਿਹਾ, ਇੱਥੇ ਰੋਂਦੇ ਆਂਦੇ ਹੱਸਦੇ ਜਾਂਦੇ ਐ, ਖਾਲੀ ਝੋਲੀਆਂ ਲੈ ਕੇ ਆਉਂਦੇ, ਝੋਲੀਆਂ ਭਰਾ ਕੇ ਜਾਂਦੇ, ਤੂੰ ਕਿਉਂ ਰੋ ਰਹੀ ਐ? ਮਾਤਾ ਨੇ ਆਖਿਆ, ਬਾਬਾ ਜੀ ਸੁਣਿਆ ਮੈਂ ਵੀ ਏਦਾਂ ਸੀ ਵੀ ਗੁਰੂ ਨਾਨਕ ਦੇ ਦਰ ਤੇ ਜਿਹੜਾ ਵੀ ਖਾਲੀ ਝੋਲੀ ਲੈ ਕੇ ਆਇਆ, ਗੁਰੂ ਨੇ ਉਹਦੀ ਝੋਲੀ ਭਰ ਕੇ ਭੇਜੀ ਹੈ, ਪਰ ਅੱਜ ਮੈਂ ਗੁਰੂ ਨਾਨਕ ਦੇ ਦਰ ਤੋਂ ਖਾਲੀ ਜਾ ਰਹੀ ਹਾਂ। ਆਖੋ ਸਤਿਨਾਮ
ਸ੍ਰੀ ਵਾਹਿਗੁਰੂ।
ਅੱਜ ਮੈਂ ਗੁਰੂ ਦੇ ਦਰ ਤੋਂ ਖਾਲੀ ਜਾ ਰਹੀ ਹਾਂ। ਬਾਬਾ ਬੁੱਢਾ ਸਾਹਿਬ ਕਹਿਣ ਲੱਗੇ, ਮਾਤਾ ਇੰਜ ਨਾ ਕਹਿ, ਕੀ ਅਰਦਾਸ ਕੀਤੀ ਸੀ, ਕੀ ਮੰਗ ਹੈ ਤੇਰੀ?
ਮਾਤਾ ਨੇ ਆਖਿਆ, ਬਾਬਾ ਜੀ, ਗੁਰੂ ਨਾਨਕ ਦੇ ਦਰ ਨੇ ਮੈਨੂੰ ਸਭ ਕੁਝ ਦਿੱਤਾ ਹੈ, ਪੈਸਾ, ਧਨ, ਦੌਲਤ, ਜ਼ਮੀਨ, ਜਾਇਦਾਦ, ਹਰ ਇੱਕ ਦਾਤ ਦਿੱਤੀ ਹੈ, ਪਰ ਇਹਨਾਂ ਦਾਤਾਂ ਨੂੰ ਸਾਂਭਣ ਵਾਲਾ ਕੋਈ ਨਹੀਂ ਦਿੱਤਾ। ਮੈਂ ਗੁਰੂ ਦੇ ਚਰਨਾਂ 'ਚ ਗਈ ਸੀ, ਮਹਾਰਾਜ ਨੂੰ ਜਾ ਕੇ ਫਰਿਆਦ ਕੀਤੀ, ਮਹਾਰਾਜ ਮੇਰੇ ਕਰਮਾਂ 'ਚ ਔਲਾਦ ਦਾ ਸੁੱਖ ਲਿਖ ਦਿਓ। ਮਹਾਰਾਜ ਨੇ ਆਖਿਆ, ਮਾਤਾ ਤੇਰੇ ਕਰਮਾਂ ਵਿੱਚ ਔਲਾਦ ਦਾ ਸੁੱਖ ਹੈ ਹੀ ਨਹੀਂ। ਇੱਕ ਜਨਮ ਕੀ, ਤੇਰੇ ਕਰਮਾਂ ਵਿੱਚ 7 ਜਨਮ ਔਲਾਦ ਦਾ ਸੁੱਖ ਨਹੀਂ ਹੈ। ਬਾਬਾ ਬੁੱਢਾ ਸਾਹਿਬ ਹੱਸ ਕੇ ਕਹਿਣ ਲੱਗੇ, ਮਾਤਾ ਬਸ ਇੰਨੀ ਕੁ ਗੱਲ ਹੈ, ਮਾਤਾ ਬਸ ਆਹੀ ਅਰਦਾਸ ਹੈ। ਮਾਤਾ ਨੇ ਭੁੱਬਾਂ ਮਾਰਦੇ ਹੋਏ ਆਖਿਆ, ਬਾਬਾ ਬੁੱਢਾ ਸਾਹਿਬ ਜੀ, ਤੁਹਾਡੇ ਵਾਸਤੇ ਛੋਟੀ ਗੱਲ ਹੋ ਸਕਦੀ ਹੈ, ਪਰ ਉਹ ਮਾਂ ਨੂੰ ਪੁੱਛ ਕੇ ਵੇਖੋ ਜਿਹਦੀ ਮਾਂ ਦੀ ਗੋਦ ਵਿੱਚ ਲਾਲ ਨਹੀਂ ਖੇਡਦਾ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਪੁੱਤਰਾਂ ਵਾਲਿਓ ਮਾਰ ਕੇ ਨਿਗਾਹ ਵੇਖੋ, ਪੁੱਤਰ ਜਗਤ ਨਿਸ਼ਾਨੀਆਂ ਹੁੰਦੀਆਂ ਨੇ। ਜਿਨ੍ਹਾਂ ਘਰਾਂ ਵਿੱਚ ਖੇਡੇ ਨਾ ਬਾਲ ਕੋਈ, ਉਹਨਾਂ ਘਰਾਂ ਵਰਾਨੀਆਂ ਹੁੰਦੀਆਂ ਨੇ। ਜਿਹੜੀਆਂ ਮਾਵਾਂ ਨੂੰ ਮੇਰੇ ਗੁਰੂ ਨੇ ਧੀ ਪੁੱਤਰ ਦੀ ਦਾਤ ਨਹੀਂ ਦਿੱਤੀ, ਸੱਚੀ ਗੱਲ ਹੈ ਜੀ, ਮਾਵਾਂ ਰਾਤ ਨੂੰ ਭੁੱਬਾਂ ਮਾਰ ਮਾਰ ਰੋਂਦੀਆਂ, ਉਹ ਰੱਬਾ ਕਿਤੇ ਸਾਡੇ ਕਰਮਾਂ ਵਿੱਚ ਵੀ ਔਲਾਦ ਦਾ ਸੁੱਖ ਲਿਖ ਦੇ। ਉਹ ਮਾਂ ਨੂੰ ਕਿਵੇਂ ਤਾਨੇ ਮਿਹਣੇ ਸਹਿਣੇ ਪੈਂਦੇ ਆ, ਇਹ ਤਾਂ ਮਾਂ ਗੰਗਾ ਜੀ ਨੂੰ ਪਤਾ ਹੈ ਵੀ ਮਾਂ ਗੰਗਾ ਨੂੰ ਕਿਵੇਂ ਤਾਨੇ ਮਿਹਣੇ ਸਹਿਣੇ ਪਏ। ਸੱਚੀ ਗੱਲ ਹੈ, ਦੁਨੀਆ ਟਿਕਣ ਨਹੀਂ ਦਿੰਦੀ। 5-10 ਸਾਲ ਵਿਆਹ ਨੂੰ ਹੋ ਜਾਣ, ਜੇ ਘਰ ਵਿੱਚ ਔਲਾਦ ਦਾ ਸੁੱਖ ਨਾ ਹੋਵੇ ਤਾਂ ਲੋਕ ਤਾਨੇ ਮਿਹਣੇ ਮਾਰ ਕੇ ਮਾਰ ਦਿੰਦੇ ਆ। ਮਾਤਾ ਸੁਲੱਖਣੀ ਨੇ ਆਖਿਆ, ਬਾਬਾ ਜੀ ਉਹਨਾਂ ਮਾਵਾਂ ਨੂੰ ਪੁੱਛ ਕੇ ਵੇਖੋ ਜਿਹਦੀ ਮਾਂ ਦੀ ਗੋਦ ਵਿੱਚ ਲਾਲ ਨਹੀਂ ਖੇਡਦੇ। ਤੁਸੀਂ ਤਾਂ ਕਹਿ ਦਿੱਤਾ ਬਸ ਆਹ ਛੋਟੀ ਜਿਹੀ ਗੱਲ ਹੈ, ਤੁਸੀਂ ਤਾਂ ਕਹਿ ਦਿੱਤਾ ਬਸ ਇੰਨੀ ਕੁ ਅਰਦਾਸ ਹੈ। ਬਾਬਾ ਬੁੱਢਾ ਸਾਹਿਬ ਹੱਸ ਕੇ ਕਹਿਣ ਲੱਗੇ, ਮਾਤਾ ਗੁਰੂ ਨਾਨਕ ਦੇ ਦਰ ਤੇ ਹਰ ਇੱਕ ਦਾਤ ਹੈ, ਅਸਲ ਵਿੱਚ ਤੈਨੂੰ ਮੰਗਣਾ ਹੀ ਨਹੀਂ ਆਇਆ। ਗੁਰੂ ਵਿੱਚ ਕੋਈ ਕਮੀ ਨਹੀਂ ਹੈ, ਗੁਰੂ ਕੋਲ ਹਰ ਇੱਕ ਦੁਨੀਆ ਦੀ ਤਾਕਤ ਹੈ, ਗੁਰੂ ਦੇ ਕੋਲ ਦੁਨੀਆ ਦੀ ਹਰ ਇੱਕ ਦਾਤ ਹੈ, ਹਰ ਇੱਕ ਬਖਸ਼ਿਸ਼ ਹੈ, ਪਰ ਸਾਨੂੰ ਗੁਰੂ ਕੋਲੋਂ ਲੈਣੀ ਨਹੀਂ ਆਉਂਦੀ। ਮਾਤਾ ਸੁਲੱਖਣੀ ਕਹਿਣ ਲੱਗੀ, ਬਾਬਾ ਜੀ ਫਿਰ ਤੁਸੀਂ ਦੱਸ ਦਿਓ ਕਿਵੇਂ ਲਈਦੀ ਹੈ, ਕਿਵੇਂ ਗੁਰੂ ਕੋਲੋਂ ਬਖਸ਼ਿਸ਼ ਲਈਏ? ਮਾਤਾ ਸੁਲੱਖਣੀ ਨੂੰ ਬਾਬਾ ਬੁੱਢਾ ਸਾਹਿਬ ਨੇ ਆਖਿਆ, ਮਾਤਾ ਜਾ ਗੁਰੂ ਦੇ ਚਰਨਾਂ ਵਿੱਚ ਜਾ ਕੇ ਗੁਰੂ ਅੱਗੇ ਅਰਦਾਸ ਕਰ, ਭਾਵਨਾ ਦੇ ਨਾਲ ਗੁਰੂ ਨੂੰ ਆਖ, ਮਹਾਰਾਜ ਮੇਰੇ ਕਰਮਾਂ ਵਿੱਚ ਔਲਾਦ ਦਾ ਸੁੱਖ ਲਿਖ ਦਿਓ। ਜਦੋਂ ਗੁਰੂ ਸਾਹਿਬ ਆਖਣ, ਮਾਤਾ ਤੇਰੇ ਕਰਮਾਂ ਵਿੱਚ ਔਲਾਦ ਦਾ ਸੁੱਖ ਨਹੀਂ ਹੈ, ਤੂੰ ਗੁਰੂ ਨੂੰ ਆਖੀਂ, ਮਹਾਰਾਜ ਜੀ ਦਰਗਾਹ ਵਿੱਚ ਵੀ ਤੁਸੀਂ ਲਿਖਣ ਵਾਲੇ ਸੀ, ਜੇ ਦਰਗਾਹ ਵਿੱਚ ਨਹੀਂ ਲਿਖਿਆ ਮਹਾਰਾਜ ਇੱਥੇ ਲਿਖ ਦਿਓ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਜੁਗਤੀ ਮਿਲ ਗਈ ਨਾ ਜੀ।
ਰੱਬ ਦੇ ਪਿਆਰੇ ਸਾਧੂ ਜਨਾਂ ਦੀ ਰੱਬ ਦੇ ਘਰ ਵਿੱਚ ਚੱਲਦੀ ਹੈ। ਐਵੇਂ ਨਹੀਂ ਬਾਣੀ ਨੇ ਆਖਿਆ, ਸਭ ਕੋ ਤੇਰੇ ਵਸ ਅਗਮ ਅਗੋਚਰਾ ਤੂੰ ਭਗਤਾਂ ਕੈ ਵਸ, ਭਗਤਾਂ ਤਾਣ ਤੇੜਾ। ਰੱਬ ਦੇ ਪਿਆਰਿਆਂ ਦੇ ਵਸ ਵਿੱਚ ਪ੍ਰਮਾਤਮਾ ਹੈ। ਗੁਰੂ ਸਾਹਿਬ ਵੀ ਰੱਬ ਦੇ ਪਿਆਰਿਆਂ ਦੇ ਵਸ ਵਿੱਚ ਹੁੰਦਾ ਹੈ। ਆ ਰੱਬ ਦੇ ਪਿਆਰਿਆਂ ਨੇ ਜੁਗਤੀ ਦੱਸ ਦਿੱਤੀ ਮਾਤਾ ਸੁਲੱਖਣੀ ਨੂੰ। ਮਾਤਾ ਸੁਲੱਖਣੀ ਫਿਰ ਗਈ ਛੇਵੇਂ ਪਾਤਸ਼ਾਹ ਦੇ ਚਰਨਾਂ ਵਿੱਚ, ਜਾ ਕੇ ਅਰਦਾਸ ਕੀਤੀ, ਮਹਾਰਾਜ ਮੇਰੇ ਕਰਮਾਂ ਵਿੱਚ ਔਲਾਦ ਦਾ ਸੁੱਖ ਲਿਖ ਦਿਓ। ਮਹਾਰਾਜ ਕਹਿਣ ਲੱਗੇ, ਮਾਤਾ ਤੈਨੂੰ ਪਹਿਲਾਂ ਵੀ ਆਖਿਆ ਸੀ ਤੇਰੇ ਕਰਮਾਂ ਵਿੱਚ ਔਲਾਦ ਦਾ ਸੁੱਖ ਹੈ ਹੀ ਨਹੀਂ। ਭੁੱਬਾਂ ਮਾਰਦੀ ਹੋਈ ਮਾਂ ਸੁਲੱਖਣੀ ਨੇ ਆਖਿਆ, ਮਹਾਰਾਜ ਜੇ ਮੇਰੇ ਕਰਮਾਂ ਵਿੱਚ ਔਲਾਦ ਦਾ ਸੁੱਖ ਨਹੀਂ ਹੈ, ਮਹਾਰਾਜ ਜੀ ਦਰਗਾਹ ਵਿੱਚ ਵੀ ਲੇਖ ਤੁਸੀਂ ਲਿਖਣ ਵਾਲੇ ਹੋ, ਜੇ ਦਰਗਾਹ ਵਿੱਚ ਨਹੀਂ ਲਿਖਿਆ ਗੁਰੂ ਸਾਹਿਬ ਜੀ ਇੱਥੇ ਲਿਖ ਦਿਓ। ਆਖੋ ਸਤਿਨਾਮ
ਸ੍ਰੀ ਵਾਹਿਗੁਰੂ।
ਜਿਹੜੇ ਛੇਵੇਂ ਪਾਤਸ਼ਾਹ ਨੇ ਮਾਤਾ ਨੂੰ ਆਖਿਆ ਸੀ ਵੇ ਮਾਤਾ ਤੇਰੇ ਕਰਮਾਂ ਵਿੱਚ ਇੱਕ ਜਨਮ ਕੀ ਸੱਤ ਜਨਮ ਔਲਾਦ ਦਾ ਸੁੱਖ ਨਹੀਂ ਹੈ, ਉਹੀ ਛੇਵੇਂ ਪਾਤਸ਼ਾਹ ਨੇ ਜਦੋਂ ਮਾਤਾ ਸੁਲੱਖਣੀ ਦੀ ਵੇਖੀ ਭਾਵਨਾ, ਮਾਂ ਸੁਲੱਖਣੀ ਦੀ ਵੇਖੀ ਸ਼ਰਧਾ, ਜਿਹੜੇ ਛੇਵੇਂ ਪਾਤਸ਼ਾਹ ਕਹਿੰਦੇ ਤੇਰੇ ਕਰਮਾਂ ਵਿੱਚ ਔਲਾਦ ਦਾ ਸੁੱਖ ਨਹੀਂ ਹੈ, ਉਹੀ ਛੇਵੇਂ ਪਾਤਸ਼ਾਹ ਨੇ ਬਚਨ ਕੀਤਾ, ਮਾਂ ਜਾ ਗੁਰੂ ਨਾਨਕ ਤੇਰੇ ਘਰ ਸੱਤ ਪੁੱਤਰਾਂ ਦੀ ਦਾਤ ਦੇਵੇ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਅੱਜ ਵੀ ਤੁਸੀਂ ਅੰਮ੍ਰਿਤਸਰ ਸਾਹਿਬ ਦੀ ਧਰਤੀ ਦਾ ਪਿੰਡ ਚੱਬਾ ਹੈ, ਚੱਬੇ ਪਿੰਡ ਵਿੱਚ ਜਾ ਕੇ ਪੁੱਛ ਸਕਦੇ ਹੋ, ਅੱਜ ਵੀ ਮਾਤਾ ਸੁਲੱਖਣੀ ਦੀ ਅੰਸ ਬੰਸ ਚੱਲ ਰਹੀ ਹੈ। ਅੱਜ ਜਿਹੜੇ ਦਰ ਤੇ ਤੁਸੀਂ ਬੈਠੇ ਹੋ, ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ, ਇੱਥੇ ਆ ਕੇ ਕਿਸਮਤਾਂ ਬਦਲਦੀਆਂ ਜੀ, ਇੱਥੇ ਆ ਕੇ ਮੱਥੇ ਦੇ ਕਰਮ ਬਦਲਦੇ ਐ, ਇੱਥੇ ਆ ਕੇ ਮੱਥੇ ਦੀਆਂ ਲਕੀਰਾਂ ਸਿੱਧੀਆਂ ਹੋ ਜਾਂਦੀਆਂ, ਇੱਥੇ ਆ ਕੇ ਉਹ ਵੀ ਦਾਤਾਂ ਮਿਲ ਜਾਂਦੀਆਂ ਜਿਹੜੀਆਂ ਦਾਤਾਂ ਰੱਬ ਨੇ ਸਾਡੀ ਝੋਲੀ ਵਿੱਚ ਨਹੀਂ ਵੀ ਪਾਈਆਂ। ਪਰ ਗੱਲ ਹੈ ਭਾਵਨਾ ਦੀ, ਗੱਲ ਹੈ ਸ਼ਰਧਾ ਦੀ।